ਠੀਕ ਹੈ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਆਪਾਂ ਇੱਕ ਨਵਾਂ ਲੈਕਚਰ। ਇਹਦੇ ਵਿੱਚ ਅੱਜ ਆਪਾਂ ਕਰਾਂਗੇ ਰਾਜੇ ਆਪਣੇ 8 ਜੁਲਾਈ ਦੇ ਮੋਸਟ ਇੰਪੋਰਟੈਂਟ ਕਰੰਟ ਅਫੇਅਰ। ਠੀਕ ਹੈ ਜੀ, 8 ਜੁਲਾਈ ਦੇ ਮੋਸਟ ਇੰਪੋਰਟੈਂਟ ਕਰੰਟ ਅਫੇਅਰ। ਤੇ ਇਸ ਤੋਂ ਪਹਿਲਾਂ ਕੱਲ੍ਹ ਤੁਹਾਨੂੰ ਮੈਂ 1 ਤੋਂ ਲੈ ਕੇ 27 ਜੁਲਾਈ ਤੱਕ ਦੇ ਇਕੱਠੇ ਕੰਬਾਈਨ ਜਿਹੜੇ ਕਰੰਟ ਅਫੇਅਰ ਸੀ, ਉਹਦੀ ਵੀਡੀਓ ਜਿਹੜੀ ਉਹ ਅਪਡੇਟ ਕਰ ਚੁੱਕੇ ਹਾਂ। ਠੀਕ ਹੈ ਜੀ, ਤੇ ਸਾਰੇ ਬੱਚਿਆਂ ਨੇ ਉਹ ਵੀਡੀਓ ਇੱਕ ਵਾਰੀ ਜ਼ਰੂਰ ਦੇਖ ਲੈਣੀ ਹੈ, ਕਿਸੇ ਬੱਚੇ ਨੇ ਵੀਡੀਓ ਸਕਿਪ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਠੀਕ ਹੈ ਜੀ, ਚਲੋ ਹੁਣ ਰਾਜੇ ਅੱਜ ਦੇ ਆਪਣੇ, ਉਸ ਤੋਂ ਪਹਿਲਾਂ ਰਾਜੇ ਜੇ ਕੋਈ ਕੈਂਡੀਡੇਟ ਬੈਚ ਪਰਚੇਜ ਕਰਨਾ ਚਾਹੁੰਦਾ, ਤੁਹਾਨੂੰ ਪਤਾ ਕਿ ਆਪਣੇ ਸਾਰੇ ਬੈਚਾਂ ਦੇ ਉੱਪਰ ਆਫ ਚੱਲ ਰਿਹਾ ਹੈਗਾ। ਇੱਕ ਸਾਲ ਦੀ ਵੈਲਿਡਿਟੀ ਹੈ ਰਾਜੇ ਬੈਚ ਦੀ, ਤੇ ਫੀਸ ਵੀ ਰਾਜੇ ਉਹਦੀ 1000 ਰੁਪਏ ਇੱਕ ਸਾਲ ਦੀ, ਜਿਹਦੇ ਵਿੱਚ ਆਲ ਸਬਜੈਕਟ ਪੰਜਾਬੀ ਇੰਗਲਿਸ਼ ਮੀਡੀਅਮ ਦੇ ਵਿੱਚ ਹੋਣਗੇ ਰਾਜੇ। ਸਾਰੀਆਂ ਕਲਾਸਾਂ ਨੇ, ਵੀਡੀਓ, PDF, zero level ਤੋਂ ਕਲਾਸਾਂ ਹੋਣਗੀਆਂ। ਠੀਕ ਹੈ ਜੀ, ਤੇ ਇਹ ਆਫਰ ਹੈ ਜੀ ਲਿਮਟਿਡ ਸਮੇਂ ਤੱਕ ਹੈਗਾ, 4 ਤੋਂ 5 ਦਿਨ ਆਫਰ ਰਹਿਣ ਵਾਲਾ। ਜੇ ਕੋਈ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ ਤਾਂ ਕਰ ਸਕਦਾ ਹੈਗਾ। ਠੀਕ ਹੈ ਜੀ, ਤੇ ਜੇਕਰ ਕਿਸੇ ਬੱਚੇ ਕੋਲੇ ਆਈਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਅਤੇ ਕਲਾਸ ਪਲੱਸ ਵਾਲਾ ਇੱਕ ਕੋਡ ਜ਼ਰੂਰ ਫਿਲ ਕਰਨਾ ਗਾ, XXRAM। ਠੀਕ ਹੈ ਜੀ, ਤੇ ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ। ਠੀਕ ਹੈ ਜੀ, ਤੇ ਕੰਟੈਂਟ ਦੀ ਰਾਜੇ ਸਾਡੀ 100% ਗਾਰੰਟੀ ਹੋਊਗੀ, ਉਹੀ ਪੜ੍ਹੋ ਜਿਹੜਾ ਪੇਪਰ ਦੇ ਵਿੱਚ ਆਊਗਾ। ਸਭ ਤੋਂ ਪੁਰਾਣਾ ਚੈਨਲ ਆ ਰਾਜੇ ਤੇ ਸਭ ਤੋਂ ਵੱਧ ਸਿਲੈਕਸ਼ਨਾਂ ਵੀ ਸਟੂਡੈਂਟਾਂ ਨੇ ਪੜ੍ਹ ਕੇ ਲੈਤੀਆਂ। ਓਕੇ ਜੀ, ਚਲੋ ਸਭ ਤੋਂ ਪਹਿਲੀ ਗੱਲ ਕਰਦੇ ਆਪਾਂ ਸੂਰੀਨੇਮ ਦੀ। ਇਸ ਤੋਂ ਪਹਿਲਾਂ ਆਪਾਂ ਪਿਛਲੇ ਕਰੰਟ ਅਫੇਅਰਾਂ ਦੇ ਵਿੱਚ ਵੀ ਸੂਰੀਨਾਮ ਦੇਸ਼ ਦੀ ਗੱਲ ਕਰਕੇ ਆਏ ਹਾਂ ਕਿ ਭਾਈ ਇੱਥੇ ਮਲੇਰੀਆ ਸੀ ਜਿਹੜਾ ਜਮ੍ਹਾਂ ਖਤਮ ਕਰਤਾ, ਤੇ WHO ਨੇ ਕਹਿਤਾ ਕਿ ਭਾਈ ਇਹ ਮਲੇਰੀਆ ਤੋਂ ਬਿਲਕੁਲ ਮੁਫਤ ਹੋ ਗਿਆ ਸੂਰੀਨੇਮ ਦੇਸ਼। ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਕੇ ਆਏ ਹਾਂ, 1 ਤੋਂ ਲੈ ਕੇ 7 ਤਰੀਕ ਤੱਕ ਦੇ ਕਰੰਟ ਅਫੇਅਰਾਂ ਦੇ ਵਿੱਚ ਆਪਾਂ ਇਹਨਾਂ ਦੀ ਗੱਲ ਕੀਤੀ ਹੈ। ਹੁਣ ਇੱਥੇ ਹੈਗੀ ਸੀ ਇਲੈਕਸ਼ਨ। ਇਲੈਕਸ਼ਨਾਂ ਤੋਂ ਬਾਅਦ ਰਾਜੇ ਹੁਣ ਇੱਥੇ ਇੱਕ ਮਹਿਲਾ ਰਾਸ਼ਟਰਪਤੀ ਬਣ ਗਈ, ਤੇ ਸੂਰੀਨੇਮ ਦੇਸ਼ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਹੈ ਸੋਹਣਿਓ ਇਹ। ਤੇ ਜਿੱਥੇ ਵੀ ਤੁਹਾਨੂੰ ਕਿਹਾ ਕਿ ਕਿੱਥੇ ਵੀ ਕੋਈ ਵੂਮੈਨ ਪਹਿਲੀ ਆ ਜੇ, ਕੋਈ ਵੀ ਚੀਜ਼ ਪਹਿਲੀ ਵਾਰ ਹੋਈ ਹੋਵੇ, ਤਾਂ ਉਹ ਆਪਣੇ ਵਾਸਤੇ ਮੋਸਟ ਇੰਪੋਰਟੈਂਟ ਕੈਟਾਗਰੀ ਵਾਲਾ ਪ੍ਰਸ਼ਨ ਬਣ ਜਾਂਦਾ। ਤਾਂ ਇਹਦਾ ਸਹੀ ਆਨਸਰ ਹੈਗਾ ਰਾਜੇ ਡੀ ਨੰਬਰ ਆਪਸ਼ਨ। ਠੀਕ ਹੈ ਜੀ, ਡੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ, ਜੈਨੀਫਰ ਗੀਲਿੰਗਸ ਸਿਮੋਨ। ਹੁਣ ਟ੍ਰਿਕ ਨਾਲ ਕਿਵੇਂ ਯਾਦ ਕਰਨਾ ਤੁਸੀਂ ਇਹ ਦੇਖੋ। ਦੇਸ਼ ਕਿਹੜਾ ਰਾਜੇ? ਸੂਰੀਨੇਮ। ਜਿਹੜੀ ਥੋੜੀ ਪਹਿਲੀ ਮਹਿਲਾ ਰਾਸ਼ਟਰਪਤੀ ਬਣੀ ਆ, ਉਹਦੇ ਨਾਮ ਮੂਹਰੇ ਵੀ ਸਾਈਮਨ ਪੈਂਦਾ। ਸੂਰੀਨੇਮ ਸਾਈਮਨ, ਸਾਰਾ ਨਾਂ ਯਾਦ ਕਰਨ ਦੀ ਕੋਈ ਲੋੜ ਨਹੀਂ ਹੈਗੀ, ਤੁਸੀਂ ਇਕੱਲਾ ਸਾਈਮਨ ਯਾਦ ਕਰ ਲਿਓ। ਸੂਰੀਨੇਮ ਦੀ ਰਾਸ਼ਟਰਪਤੀ ਕੌਣ ਆ ਪਹਿਲੀ ਜੀ? ਸਰ ਸਾਈਮਨ। ਠੀਕ ਹੈ ਜੀ, ਐਂ ਟ੍ਰਿਕ ਦੇ ਨਾਲ ਯਾਦ ਕਰ ਲਓ। ਠੀਕ ਹੈ ਜੀ, ਕਿਉਂਕਿ ਕਰੰਟ ਅਫੇਅਰ ਬਹੁਤ ਹੋ ਜਾਂਦੇ ਆ, ਇਕੱਲੇ ਇਕੱਲੇ ਐਂ ਯਾਦ ਨਹੀਂ ਹੋਣੇ ਆਪਾਂ ਤੋਂ। ਇਸ ਤੋਂ ਬਾਅਦ ਗੱਲ ਕਰਦੇ ਆ, ਕਹਿੰਦੇ "Where was the first UPI powered bank branch been launch?" ਕਹਿੰਦੇ ਪਹਿਲਾ UPI ਸੰਚਾਲਿਤ ਬੈਂਕ ਬ੍ਰਾਂਚ ਕਿੱਥੇ ਸ਼ੁਰੂ ਕੀਤੀ ਗਈ ਹੈ? ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰ ਲਈਏ ਜੀ UPI ਬਾਰੇ।
ਠੀਕ ਹੈ ਜੀ, UPI ਬਾਰੇ ਕਹਿੰਦੇ ਇਹ ਸ਼ਾਖਾ ਪੂਰੀ ਤਰ੍ਹਾਂ ਦੇ ਨਾਲ, ਠੀਕ ਹੈ ਜੀ, ਕੀ ਹੈਗੀ ਇਹ ਸ਼ਾਖਾ ਪੂਰੀ ਤਰ੍ਹਾਂ ਦੇ ਨਾਲ UPI ਤੇ ਡਿਪੈਂਡ ਹੋਊਗੀ। UPI ਦੀ ਫੁੱਲ ਫਾਰਮ ਤੁਹਾਡੇ ਕੰਪਿਊਟਰ ਦੇ ਵਿੱਚ ਬਹੁਤ ਵਾਰੀ ਪੁੱਛੀ ਜਾਂਦੀ ਹੈ। ਯੂਨੀਫਾਈਡ ਪੇਮੈਂਟ ਇੰਟਰਫੇਸ UPI ਦੀ ਫੁੱਲ ਫਾਰਮ ਹੈਗੀ, ਜਿਹਦਾ ਹੀ ਆਪਾਂ ਇੱਕ ਦੂਜੇ ਨੂੰ ਗੂਗਲ ਪੇਟੀਐਮ ਪੈਸੇ ਕਰਦੇ ਹਾਂ, UPI ਰਾਹੀਂ ਵੀ ਕਰਦੇ ਹਾਂ, ਉਹਨੂੰ ਕਹਿ ਦਿੰਦੇ ਆ। ਠੀਕ ਹੈ ਜੀ, ਤੁਸੀਂ ਰੁਪਈਏ ਕਢਵਾਉਣੇ ਹਨ ਜਾਂ ਜਮ੍ਹਾਂ ਕਰਵਾਉਣੇ ਹਨ, ਇਹ ਸਾਰੇ ਕੰਮ ਰਾਜੇ ਇੱਥੇ ਕਾਹਦੇ ਤੇ ਹੋਣਗੇ ਜੀ? ਸਾਰੇ ਕੰਮ ਇਹ UPI ਰਾਹੀਂ ਆਉਣਗੇ। ਠੀਕ ਹੈ ਜੀ, ਇਸੇ ਜਿਹੜੀ ਬੈਂਕ ਹੈ ਇਹਦਾ ਨਾਮ ਰੱਖਿਆ ਸਲਾਈਸ। ਠੀਕ ਹੈ ਜੀ, ਸਲਾਈਸ ਇਹਦਾ ਨਾਮ ਹੈਗਾ। ਠੀਕ ਹੈ ਜੀ, ਇਹ ਖੁੱਲੀ ਕਿੱਥੇ ਗਈ ਹੈ ਇਹ ਆਪ ਤੋਂ ਪੁੱਛ ਰਹੇ ਨੇ ਜੀ। ਇਹ ਖੋਲ੍ਹੀ ਗਈ ਹੈ ਜੀ ਬੈਂਗਲੁਰੂ ਦੇ ਵਿੱਚ। ਠੀਕ ਹੈ ਜੀ, ਬੈਂਗਲੁਰੂ ਦੇ ਵਿੱਚ। ਡੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਹੈ ਤੇ ਐਕੂਰੇਟ ਆਨਸਰ ਹੈਗਾ। ਯੂਪੀ ਜਿੰਨੇ ਵੀ ਇੱਥੇ ਤੁਸੀਂ ਪੈਸੇ ਕਢਵਾਉਣ ਜਾਣੇ ਆ, ਪੈਸੇ ਜਮ੍ਹਾਂ ਕਰਵਾਉਣ ਜਾਣੇ ਆ, ਕੋਈ ਤੁਸੀਂ FD ਕਰਵਾਉਣੀ ਹੈ ਜਾਂ ਕੁਛ ਵੀ ਕਰਵਾਉਣਾ ਰਾਜੇ, ਸਾਰਾ ਉਹ UPI ਦੇ ਰਾਹੀਂ ਹੀ ਹੋਊਗਾ। ਠੀਕ ਹੈ ਜੀ, ਪਹਿਲੀ ਬ੍ਰਾਂਚ ਹੈ UPI powered bank ਦੀ, ਤਾਂ ਕਰਕੇ ਇਹ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਬਣ ਜਾਂਦਾ ਹੈਗਾ। ਤਾਂ ਇਹਦਾ ਨਾਮ ਕੀ ਹੈ ਜੀ? ਸਲਾਈਸਾ ਲਿਖਿਆ ਹੋਇਆ ਹੈਗਾ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਬ੍ਰਿਕਸ। ਬ੍ਰਿਕਸ ਦੀ 17ਵੀਂ ਮੀਟਿੰਗ ਹੋਈ ਹੈ। ਠੀਕ ਹੈ ਜੀ, 17ਵੀਂ ਮੀਟਿੰਗ ਕਦੋਂ ਹੋਈ ਹੈ? 2025 ਦੇ ਵਿੱਚ 17ਵੀਂ ਮੀਟਿੰਗ ਹੋਈ ਹੈ। ਹਰ ਸਾਲ ਇਹਦੀ ਮੀਟਿੰਗ ਹੁੰਦੀ ਹੈ। ਇਸ ਤੋਂ ਪਹਿਲਾਂ 2024 ਦੇ ਵਿੱਚ ਹੋਈ ਸੀ, ਇਸ ਤੋਂ ਪਹਿਲਾਂ 2023 ਦੇ ਵਿੱਚ ਹੋਈ ਸੀਗੀ। ਆਪਣੇ ਵਾਸਤੇ ਇੰਪੋਰਟੈਂਟ ਆ। 2023 ਦੀ ਮੀਟਿੰਗ ਹੋਈ ਸੀ ਇੰਡੀਆ ਦੇ ਵਿੱਚ। ਠੀਕ ਹੈ ਜੀ, ਅਤੇ 2025 ਦੀ ਮੀਟਿੰਗ ਹੋਈ ਸੀਗੀ ਰਸ਼ੀਆ ਦੇ ਕਜ਼ਾਨ ਦੇ ਵਿੱਚ। ਤੇ 2025 ਦੀ ਜਿਹੜੀ 17ਵੀਂ ਮੀਟਿੰਗ ਹੋਈ ਹੈ ਇਸ ਸਾਲ, ਉਹ ਕਿੱਥੇ ਹੋਈ ਹੈ ਜੀ? ਉਹ ਹੋਈ ਹੈ ਬ੍ਰਾਜ਼ੀਲ ਦੇ ਵਿੱਚ। ਉਹ ਕਿੱਥੇ ਹੋਈ ਹੈ? ਬ੍ਰਾਜ਼ੀਲ ਦੇ ਵਿੱਚ। ਤਾਂ ਕਰਕੇ ਇਹ ਸਾਰੇ ਤੁਸੀਂ ਨਾਮ ਯਾਦ ਰੱਖਣੇ ਆ। ਤਾਂ ਆਪਾਂ ਗੱਲ ਕਰ ਰਹੇ ਹਾਂ 2017 ਦੀ, ਥੋੜੀ 17ਵੀਂ ਸਮਿਟ ਦੀ। ਚਲੋ, ਇਸ ਤੋਂ ਪਹਿਲਾਂ 2024 ਦੇ ਵਿੱਚ, ਇਸ ਤੋਂ ਪਹਿਲਾਂ 2024 ਦੇ ਵਿੱਚ ਰੂਸ ਦੇ ਕਜ਼ਾਨ ਦੇ ਵਿੱਚ ਮੀਟਿੰਗ ਹੋਈ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ। 2023 ਦੀ ਭਾਰਤ ਦੇ ਵਿੱਚ ਹੋਈ ਸੀ ਅਤੇ ਹੁਣ 2025 ਦਾ ਸੰਮੇਲਨ ਜਿਹੜਾ ਹੋਇਆ ਉਹ ਰੀਓ ਡੀ ਜਨੇਰੀਓ ਦੇ ਵਿੱਚ ਹੋਇਆ। ਹੁਣ ਬੱਚੇ ਕਹਿਣਗੇ, ਸਰ ਜੀ ਇੱਥੇ ਤੁਸੀਂ ਬ੍ਰਾਜ਼ੀਲ ਲਿਖਾਈ ਜਾਂਦੇ ਹੋ, ਇੱਥੇ ਤੁਸੀਂ ਰੀਓ ਡੀ ਜਨੇਰੀਓ ਲਿਖਤਾ। ਤਾਂ ਰਾਜੇ ਇਹ ਬ੍ਰਾਜ਼ੀਲ ਦੇਸ਼ ਦੇ ਵਿੱਚ ਜਗ੍ਹਾ ਹੈਗੀ ਜਿੱਥੇ ਇਹ ਮਤਲਬ ਸਮਿਟ ਹੋਈ ਹੈ। ਠੀਕ ਹੈ ਜੀ, ਇਹਦਾ ਆਨਸਰ ਜਿਹੜਾ ਹੈਗਾ ਉਹ ਆਪਣਾ ਹੈਗਾ ਡੀ ਨੰਬਰ ਆਪਸ਼ਨ ਬ੍ਰਾਜ਼ੀਲ, ਇਹਦਾ ਬਿਲਕੁਲ ਸਹੀ ਅਤੇ ਐਕੂਰੇਟ ਆਨਸਰ ਹੈ। ਹੁਣ ਰਾਜੇ ਬ੍ਰਿਕਸ ਦੀ ਗੱਲ ਕਰ ਲਈਏ। ਬ੍ਰਿਕਸ ਦੇ ਵਿੱਚ ਟੋਟਲ ਕਿੰਨੇ ਦੇਸ਼ ਆ ਰਾਜੇ? ਹੁਣ ਬ੍ਰਿਕਸ ਦੇ ਵਿੱਚ ਟੋਟਲ ਹੁਣ 11 ਦੇਸ਼ ਹੋ ਗਏ। ਇੱਥੇ ਲਿਖਿਆ ਹੋਊਗਾ, ਆਹ ਲਿਖਿਆ ਹੋਇਆ ਜੀ। ਬ੍ਰਿਕਸ ਦੇ ਵਿੱਚ ਹੁਣ ਟੋਟਲ 11 ਦੇਸ਼ ਆ। ਤੁਹਾਡੇ ਤੋਂ ਪੇਪਰ ਦੇ ਵਿੱਚ ਪ੍ਰਸ਼ਨ ਪੁੱਛਿਆ ਜਾਊਗਾ। ਪੰਜ ਦੇਸ਼ ਤਾਂ ਇਹ ਆਪ ਹੀ ਹੈ, B ਤੇ ਬ੍ਰਾਜ਼ੀਲ, R ਤੇ ਰਸ਼ੀਆ, I ਤੇ ਇੰਡੀਆ, C ਤੇ ਚਾਈਨਾ, S ਤੇ ਸਾਊਥ ਅਫਰੀਕਾ। ਸਾਊਥ ਅਫਰੀਕਾ 2009 ਦੇ ਵਿੱਚ ਇਹਨਾਂ ਨਾਲ ਜੁੜਿਆ ਸੀਗਾ। ਪਹਿਲਾਂ ਇਹਨੂੰ ਬ੍ਰਿਕ ਕਿਹਾ ਜਾਂਦਾ ਹੁੰਦਾ ਸੀਗਾ ਤੇ ਜਦੋਂ 2009 ਦੇ ਵਿੱਚ ਸਾਊਥ ਅਫਰੀਕਾ ਆ ਕੇ ਰਲ ਗਿਆ, ਫਿਰ ਇਹਨੂੰ ਬ੍ਰਿਕਸ ਕਹਿਣ ਲੱਗ ਗਏ। ਠੀਕ ਹੈ ਜੀ, ਇੱਥੋਂ ਤੱਕ ਤਾਂ ਤੁਹਾਨੂੰ ਸਾਰਿਆਂ ਨੂੰ ਨਾਮ ਯਾਦ ਹੀ ਹੋਣਗੇ ਕਿਉਂਕਿ ਇਹਦੇ ਨਾਂ ਦੇ ਵਿੱਚ ਹੀ ਨਾਮ ਪਏ ਆ। ਜਿਹੜੇ ਹੁਣ ਨਵੇਂ ਬਣੇ ਆ ਉਹਨਾਂ ਨੂੰ ਕਿਵੇਂ ਯਾਦ ਕਰਨਾ? ਦੇਖੋ ਜੀ, ਇਹਦੇ ਮੂਹਰੇ ਈ ਹੈ, ਈ ਤੇ ਇਜਿਪਟ, ਈ ਤੇ ਇਥੋਪੀਆ।
ਠੀਕ ਹੈ ਜੀ, ਤੇ UAE। ਇਹਨਾਂ ਤਿੰਨਾਂ ਦੇ ਵਿੱਚ ਈ ਦੀ ਆਵਾਜ਼ ਜ਼ਿਆਦਾ ਆਉਂਦੀ ਹੈ। UAE, Egypt, Ethiopia, ਇਹਨਾਂ ਤਿੰਨਾਂ ਨੂੰ ਇਕੱਠੇ ਯਾਦ ਕਰ ਲਿਓ। ਇਹ ਤੋਂ ਬਾਅਦ ਆ ਗਏ ਆਈ ਆਈ ਵਾਲੇ, ਇੰਡੋਨੇਸ਼ੀਆ, ਈਰਾਨ। ਠੀਕ ਹੈ ਜੀ, ਇੰਡੋਨੇਸ਼ੀਆ, ਈਰਾਨ, ਈਰਾਨ ਤੋਂ ਬਾਅਦ ਸਾਊਦੀ ਅਰੇਬੀਆ। ਇਹ ਸਾਰੇ ਦੇ ਸਾਰੇ ਨਾਮ ਯਾਦ ਕਰਨੇ। ਆਪਾਂ ਨੂੰ ਪੇਪਰ ਦੇ ਵਿੱਚ ਕਹਿਣਗੇ ਕੀ? ਆਪਾਂ ਨੂੰ ਪੇਪਰ ਦੇ ਵਿੱਚ ਐਂ ਕਹਿ ਦੇਣਗੇ ਕਿ ਦੱਸੋ ਜੀ, ਇਹਨਾਂ ਦੇ ਵਿੱਚੋਂ ਕਿਹੜਾ ਦੇਸ਼ ਆ ਜਿਹੜਾ ਬ੍ਰਿਕਸ ਦਾ ਮੈਂਬਰ ਨਹੀਂ ਹੈਗਾ। ਪਹਿਲਾ ਪ੍ਰਸ਼ਨ ਇੱਥੋਂ ਬਣੂਗਾ। ਦੂਜਾ ਪ੍ਰਸ਼ਨ ਇਹ ਬਣਨਾਗਾ ਕਿ ਬ੍ਰਿਕਸ ਦੀਆਂ ਮੀਟਿੰਗਾਂ ਕਿੱਥੇ ਹੋਈਆਂ? 2023 ਵਾਲੀ ਮੀਟਿੰਗ, 24 ਵਾਲੀ ਮੀਟਿੰਗ, 25 ਵਾਲੀ ਮੀਟਿੰਗ, ਤਿੰਨੇ ਮੀਟਿੰਗਾਂ ਤੁਹਾਡੇ ਯਾਦ ਹੋਣੀਆਂ ਚਾਹੀਦੀਆਂ। ਟੋਟਲ ਮੈਂਬਰ ਕਿੰਨੇ ਆ, ਇਹ ਡਾਇਰੈਕਟ ਤੁਹਾਡੇ ਤੋਂ ਪੁੱਛ ਸਕਦੇ ਕਿ ਟੋਟਲ ਮੈਂਬਰ ਕਿੰਨੇ ਆ? 11। ਤੇ 11 ਦੇ 11 ਮੈਂਬਰਾਂ ਦੇ ਨਾਮ ਤੁਹਾਡੇ ਯਾਦ ਹੋਣੇ ਚਾਹੀਦੇ ਆ। ਠੀਕ ਹੈ ਜੀ, ਫਿਰ ਜਾ ਕੇ ਰਾਜੇ ਪੇਪਰ ਵਿੱਚ ਆਪਾਂ ਕੁਝ ਕਰਾਂਗੇ, ਨਹੀਂ ਬਹੁਤ ਔਖਾ ਹੋ ਜਾਣਾ ਹੈਗਾ। ਹੁਣ ਕੀ ਹੋਇਆ ਰਾਜੇ? ਇੱਕ ਏਸ਼ੀਆ ਪੈਰਾ ਤੀਰ ਅੰਦਾਜ਼ੀ, ਪੈਰਾ ਦਾ ਮਤਲਬ ਹੁੰਦਾ ਗਾ ਜਿਹੜੇ ਡਿਜ਼ੇਬਿਲਿਟੀ ਪਰਸਨ ਹੁੰਦੇ ਆ, ਮਤਲਬ ਅੰਗਹੀਨ ਹੁੰਦੇ ਆ, ਉਹਨਾਂ ਦਾ ਜਿਹੜਾ ਇਹ ਮੈਚ ਕਰਿਆ ਗਿਆ ਹੈਗਾ। ਪੈਰਾ ਸ਼ਬਦ ਕਿਤੇ ਵੀ ਤੁਹਾਨੂੰ ਮਿਲਦਾ। ਤਾਂ ਏਸ਼ੀਅਨ ਪੈਰਾ ਆਰਚਰੀ, ਆਰਚਰੀ ਦਾ ਮਤਲਬ ਹੁੰਦਾ ਤੀਰ ਅੰਦਾਜ਼ੀ ਚੈਂਪੀਅਨਸ਼ਿਪ 2025 ਦੇ ਵਿੱਚ ਇੰਡੀਆ ਨੇ ਕਿੰਨੇ ਮੈਡਲ ਜਿੱਤੇ ਆ? ਤਾਂ ਇੰਡੀਆ ਨੇ ਭਾਈ ਇਹਦੇ ਵਿੱਚ 2 ਮੈਡਲ ਜਿੱਤੇ ਆ। ਠੀਕ ਹੈ ਜੀ, ਇੰਡੀਆ ਨੇ ਕਿੰਨੇ ਮੈਡਲ ਜਿੱਤੇ ਆ? ਸੌਰੀ, 9 ਮੈਡਲ ਜਿੱਤੇ ਇੰਡੀਆ ਨੇ, 2 ਨਹੀਂ, 9 ਮੈਡਲ ਜਿੱਤੇ ਇੰਡੀਆ ਨੇ। ਠੀਕ ਹੈ ਜੀ, ਇਸ ਮੈਚ ਦੇ ਵਿੱਚ ਭਾਰਤ ਨੇ ਦੂਸਰਾ ਸਥਾਨ ਹਾਸਲ ਕੀਤਾ ਹੈ। ਬਸ ਆਪਾਂ 3 ਗੋਲਡ ਜਿੱਤੇ ਆ। ਜੇ ਤੁਹਾਡੇ ਤੋਂ ਪੁੱਛ ਵੀ ਲੈਣ ਨਾ, 3 ਗੋਲਡ ਜਿੱਤੇ ਆ, ਦੂਜੇ ਨੇ ਤੁਹਾਡੇ ਤੋਂ ਪੁੱਛ ਲੈਣੇ, ਨੌਵਾਂ ਦੇ ਵਿੱਚੋਂ 3 ਗੋਲਡ ਜਿੱਤੇ ਆ। ਠੀਕ ਹੈ ਜੀ, ਬਸ ਇੰਨਾ ਯਾਦ ਕਰ ਲਓ। ਤੇ ਜਿਹੜਾ ਪਹਿਲ ਨੰਬਰ ਤੇ ਵਿਜੇਤਾ ਰਿਹਾ ਇਹਦੇ ਵਿੱਚ, ਉਹ ਰਿਹਾ ਚੀਨ। ਚੀਨ ਨੇ 17 ਮੈਡਲ ਜਿੱਤੇ ਆ। ਠੀਕ ਹੈ ਜੀ, ਤੋਂ ਪਹਿਲੇ ਸਥਾਨ ਤੇ ਪਹੁੰਚ ਗਏ। ਹੁਣ ਇਹ 'ਚੋਂ ਪ੍ਰਸ਼ਨ ਕੀ ਬਣੂਗਾ? ਪਹਿਲਾ ਪ੍ਰਸ਼ਨ ਤਾਂ ਆਪਣਾ ਇਹੀ ਬਣੂਗਾ। ਠੀਕ ਹੈ ਜੀ, ਇਹ ਚੈਂਪੀਅਨਸ਼ਿਪ ਦੇ ਵਿੱਚ ਇੰਡੀਆ ਦਾ ਕਿੰਨਵਾਂ ਰੈਂਕ ਹੈ? ਦੂਜਾ ਰੈਂਕ ਹੈ। ਪਹਿਲ ਤੇ ਕਿਹਦਾ ਰੈਂਕ ਹੈ? ਚਾਈਨਾ ਦਾ। ਇੰਡੀਆ ਨੇ ਕਿੰਨੇ ਮੈਡਲ ਜਿੱਤੇ? 9। ਇੰਡੀਆ ਨੇ ਗੋਲਡ ਕਿੰਨੇ ਜਿੱਤੇ? 3। ਠੀਕ ਹੈ ਜੀ, ਇੱਥੋਂ ਪ੍ਰਸ਼ਨ ਬਣਨਗੇ ਬਸ, ਹੋਰ ਕੋਈ ਬਾਹਲਾ ਵੱਡਾ ਇਹਦੇ 'ਚ ਘਬਰਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ ਕਿ ਆਹ ਕੀ ਪਾਤਾ ਜੀ, ਫਲਾਨਾ ਹੋ ਗਿਆ, ਧਮਕਾ ਹੋ ਗਿਆ, ਐਡਾ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਇਹਦੇ ਵਿੱਚ। ਚਲੋ ਜੀ, ਹੁਣ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ ਕਿਹੜੇ ਦੇਸ਼ ਨੇ ਹਾਲ ਹੀ ਦੇ ਵਿੱਚ ਨਿਊ ਡਿਵੈਲਪਮੈਂਟ ਬੈਂਕ NDB ਦੇ ਮੈਂਬਰ ਬਣ ਗਏ? ਠੀਕ ਹੈ ਜੀ, ਇਹਦੇ ਮੈਂਬਰ ਬਣ ਗਏ। ਕਿਹੜੇ ਦੇਸ਼ ਦੋ ਨਵੇਂ ਇਹਦੇ ਮੈਂਬਰ ਬਣੇ ਆ? ਤਾਂ ਇਹਦਾ ਆਨਸਰ ਹੈਗਾ ਰਾਜੇ ਆਪਣਾ C number option, C number option। ਠੀਕ ਹੈ ਜੀ, ਬੋਥ ਕੋਲੰਬੀਆ ਤੇ ਉਜ਼ਬੇਕਿਸਤਾਨ, ਇਹ ਦੋਨੇ ਦੇਸ਼ ਆ ਜਿਹੜੇ ਉਹ NDB ਦੇ ਕੀ ਬਣ ਗਏ ਜੀ? ਮੈਂਬਰ ਬਣ ਗਏ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਹੁਣ ਆਪਾਂ NDB ਦੀ ਗੱਲ ਕਰ ਲਈਏ। NDB national development bank ਹੈ ਜਿਹੜੀ, ਇਹਦੇ ਰਾਜੇ ਦੋ ਨਾਮ ਹੈਗੇ। ਇੱਕ ਇਹਨੂੰ ਹੋਰ ਨਾਮ ਨਾਲ ਜਾਣਿਆ ਜਾਂਦਾ, ਦੂਜਾ ਨਾਮ ਕੀ ਹੈ ਇਹਦਾ? ਬ੍ਰਿਕਸ ਡਿਵੈਲਪਮੈਂਟ ਬੈਂਕ। ਕਈ ਵਾਰ ਤੁਹਾਡੇ ਪੇਪਰ ਵਿੱਚ ਪੁੱਛ ਲੈਣ ਕਿ NDB national development bank ਹੈ ਜਿਹੜੀ, ਇਹਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈਗਾ? ਤਾਂ ਤੁਸੀਂ ਕਹਿੰਦੇ ਇਹਨੂੰ ਬ੍ਰਿਕਸ ਡਿਵੈਲਪਮੈਂਟ ਬੈਂਕ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈਗਾ। ਇਹ ਸਟੈਬਲਿਸ਼ ਕਦੋਂ ਹੋਈ ਸੀ? ਇਹ ਸਟੈਬਲਿਸ਼ ਹੋਈ ਸੀ 2014 ਦੇ ਵਿੱਚ। ਤੇ ਇਹਦਾ NDB ਦਾ ਹੈੱਡਕੁਆਟਰ ਕਿੱਥੇ ਆ? ਪੇਪਰ ਦੇ ਵਿੱਚ ਬਹੁਤ ਵਾਰੀ ਇਹ ਪ੍ਰਸ਼ਨ ਆਇਆ ਹੈਗਾ ਕਿ ਇਹਦਾ ਹੈੱਡਕੁਆਟਰ ਕਿੱਥੇ ਆ ਨਿਊ ਡਿਵੈਲਪਮੈਂਟ ਬੈਂਕ ਦਾ? ਸ਼ੰਘਾਈ ਦੇ, ਚਾਈਨਾ ਦੇ ਸ਼ੰਘਾਈ ਦੇ ਵਿੱਚ ਇਹਦਾ ਹੈੱਡਕੁਆਟਰ ਹੈਗਾ।
ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅਗਲੇ ਪ੍ਰਸ਼ਨ 'ਤੇ। ਅਗਲੇ ਪ੍ਰਸ਼ਨ ਦੇ ਵਿੱਚ ਆਪਾਂ ਨੂੰ ਕੀ ਕਹਿ ਰਹੇ ਨੇ? ਕਹਿੰਦੇ ਜੀ ਭਾਰਤ ਦੀ ਪਹਿਲੀ ਰਾਸ਼ਟਰੀ ਸਹਿਕਾਰੀ ਯੂਨੀਵਰਸਿਟੀ ਹੈ ਜਿਹੜੀ, ਠੀਕ ਹੈ ਜੀ, ਉਹਦਾ ਉਦਘਾਟਨ ਕਿਸ ਰਾਜ ਦੇ ਵਿੱਚ ਹੋਇਆ ਹੈਗਾ? ਆਪਾਂ ਇਹ ਪ੍ਰਸ਼ਨ ਇੰਗਲਿਸ਼ ਦੇ ਵਿੱਚ ਦੇਖਣਾਗਾ। In which state has India's first national cooperative university? Cooperative university ਕੀ ਹੁੰਦੀ ਹੈ ਰਾਜੇ? ਜਿੱਥੇ ਆਪਾਂ ਨੂੰ ਬਿਜ਼ਨਸ ਬਾਰੇ ਵੀ ਨਾਲ ਦੇ ਨਾਲ ਦੱਸਿਆ ਜਾਊਗਾ। ਠੀਕ ਹੈ ਜੀ, ਇਹ ਜਿਹੜਾ ਅਮਲ ਦਾ ਫਾਊਂਡਰ ਸੀਗਾ, ਉਹਦੇ ਨਾਮ 'ਤੇ ਰੱਖੀ ਗਿਆ। ਅਮਲ ਕੰਪਨੀ ਸੁਣਿਆ ਨਾ ਤੁਸੀਂ, ਉਹ ਅਮਲ ਦਾ ਦੁੱਧ ਵੀ ਆਉਂਦਾ। ਤਾਂ ਮੈਨੂੰ ਤੁਸੀਂ ਇਹ ਦੱਸੋ ਕਿ ਇਹਦਾ ਫਾਊਂਡਰ ਕੌਣ ਸੀ, ਤੁਸੀਂ ਦੱਸਣਾ ਮੈਨੂੰ ਕਮੈਂਟਾਂ ਦੇ ਵਿੱਚ। ਠੀਕ ਹੈ ਜੀ, ਉਹਦੇ ਫਾਊਂਡਰ ਦੇ ਨਾਂ 'ਤੇ ਇਹ ਯੂਨੀਵਰਸਿਟੀ ਦਾ ਨਾਮ ਰੱਖਿਆ ਗਿਆ ਹੈਗਾ। ਨਾਮ ਤੁਹਾਨੂੰ ਮੈਂ ਨਹੀਂ ਦੱਸਦਾ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾ ਕਿ ਅਮਲ ਕੰਪਨੀ ਦਾ ਜਿਹੜਾ ਫਾਊਂਡਰ ਆ ਉਹ ਕੌਣ ਹੈਗਾ। ਉਹਦੇ ਨਾਂ 'ਤੇ ਯੂਨੀਵਰਸਿਟੀ ਦਾ ਨਾਂ ਰੱਖਿਆ ਗਿਆ। ਇੰਡੀਆ 'ਚ ਫਸਟ ਨੈਸ਼ਨਲ ਕੋਆਪਰੇਟਿਵ ਯੂਨੀਵਰਸਿਟੀ ਹੈ। ਕਿੱਥੇ ਖੋਲ੍ਹੀ ਗਈ ਹੈ ਜੀ? ਤਾਂ ਇਹ ਖੋਲ੍ਹੀ ਗਈ ਹੈ ਜੀ ਆਪਣੇ ਗੁਜਰਾਤ ਦੇ ਵਿੱਚ। ਠੀਕ ਹੈ ਜੀ, ਕਿੱਥੇ ਖੋਲ੍ਹੀ ਗਈ ਹੈ ਜੀ? ਆਪਣੇ ਗੁਜਰਾਤ ਦੇ ਵਿੱਚ। ਸੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਆਹ ਤੁਸੀਂ ਦੇਖ ਸਕਦੇ ਹੋ, India is first national cooperative university। ਨਾਮ ਤੁਸੀਂ ਮੈਨੂੰ ਇਹਦਾ ਕਮੈਂਟਾਂ ਦੇ ਵਿੱਚ ਮੈਂਸ਼ਨ ਕਰ ਦਿਓ ਸਾਰੇ ਬੱਚੇ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਵਿਸ਼ਵ ਬੈਂਕ ਦੀ ਰਿਪੋਰਟ ਦੇ ਅਨੁਸਾਰ ਸਭ ਤੋਂ ਸਮਾਨ ਦੇਸ਼ ਦੇ ਵਿੱਚ ਭਾਰਤ ਦਾ ਰੈਂਕ ਕੀ ਹੈਗਾ? ਮੋਸਟ ਇਕੁਅਲ ਕੰਟਰੀਆਂ ਦੇ ਵਿੱਚ ਵਰਲਡ ਬੈਂਕ ਨੇ ਇੱਕ ਰਿਪੋਰਟ ਕੱਢੀ ਹੈ। ਉਹ ਕਹਿੰਦੇ ਜੀ ਜਿਹੜੀ ਇੱਕ ਮੋਸਟ ਇਕੁਅਲ ਕੰਟਰੀ ਹੈ ਉਹਦੇ ਵਿੱਚ ਭਾਰਤ ਦਾ ਰੈਂਕ ਕੀ ਹੈਗਾ? ਤਾਂ ਭਾਰਤ ਦਾ ਰੈਂਕ ਰਾਜੇ ਦੇ ਵਿੱਚ ਚੌਥਾ ਹੈਗਾ। ਠੀਕ ਹੈ ਜੀ, ਭਾਰਤ ਦਾ ਰੈਂਕ ਚੌਥਾ ਇਹਦੇ ਵਿੱਚ। ਹੁਣ ਬੱਚੇ ਕਹਿਣਗੇ ਅਸਲ ਦੇ ਵਿੱਚ ਜੀ ਰੈਂਕ ਹੁੰਦਾ ਕੀ ਹੈਗਾ? ਮੋਸਟ ਇਕੁਅਲ ਕੰਟਰੀ ਹੈ ਜਿਹੜੀ, ਇਹ ਅਸਲ ਦੇ ਵਿੱਚ ਇਹ ਹੁੰਦਾ ਕੀ ਹੈ? ਇਹਦੀ ਰਿਪੋਰਟ ਰਾਜੇ ਇਹ ਨਿਕਲ ਕੇ ਆਈ ਹੈ। ਰਿਪੋਰਟ ਸਭ ਤੋਂ ਪਹਿਲਾਂ ਤੁਹਾਨੂੰ ਇਹ ਪੁੱਛ ਸਕਦੇ ਆ ਕਿ ਜਿਹੜੀ ਇਹ ਮੋਸਟ ਇਕੁਅਲ ਕੰਟਰੀ ਰਿਪੋਰਟ, ਇਹਨੂੰ ਜਾਰੀ ਕੌਣ ਕਰਦਾ? ਇਹਨੂੰ ਜਾਰੀ ਕਰਦੀ ਜੀ ਵਰਲਡ ਬੈਂਕ। ਠੀਕ ਹੈ ਜੀ, ਇਹਦਾ ਮਤਲਬ ਕੀ ਹੁੰਦਾ? ਇਹਦਾ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਲੋਕ ਅਮੀਰ ਹੈ ਉਹ ਬਹੁਤ ਅਮੀਰ ਹੁੰਦੇ ਜਾ ਰਹੇ ਹੈ, ਜਿਹੜੇ ਲੋਕ ਗਰੀਬ ਹੈ ਉਹ ਬਹੁਤ ਗਰੀਬ ਹੁੰਦੇ ਜਾ ਰਹੇ ਹੈ। ਉਹਦਾ ਕਾਰਨ ਹੈ ਜਿਹੜਾ ਕਿ ਕਿਸੇ ਬੰਦੇ ਇੱਕ ਬੰਦਾ ਅਮੀਰ ਹੋ ਰਿਹਾ ਹੈਗਾ ਜਾਂ ਕੋਈ ਕੰਪਨੀਆਂ ਅਮੀਰ ਹੋ ਰਹੀਆਂ ਹੈਗੀਆਂ, ਉਹ ਮਹਿੰਗਾਈ ਕਰ ਦਿੰਦੀਆਂ। ਮਹਿੰਗਾਈ ਕਰਕੇ ਅਸਲ ਦੇ ਵਿੱਚ ਜਿਹੜੇ ਗਰੀਬ ਲੋਕ ਹੁੰਦੇ ਆ ਉਹ ਚੀਜ਼ ਤੱਕ ਪਹੁੰਚ ਨਹੀਂ ਕਰ ਸਕਦੇ, ਤਾਂ ਉਹਨਾਂ ਨੂੰ ਭੁੱਖੇ ਰਹਿ ਕੇ ਵੀ ਆਪਦਾ ਟਾਈਮ ਗੁਜ਼ਾਰਾ ਕਰਨਾ ਪੈਂਦਾ ਹੈਗਾ। ਠੀਕ ਹੈ ਜੀ, ਉਹ ਰਿਪੋਰਟ ਇਹਦੀ ਜਾਰੀ ਕੀਤੀ ਜਾਂਦੀ ਹੈ। ਜੇਕਰ ਇਹਦੇ ਆਪਾਂ ਪੜ੍ਹਦੇ ਵਿੱਚ ਤਾਂ ਇਕੋਨੋਮੀ ਦਾ ਚੈਪਟਰ ਆਪਾਂ ਨੂੰ ਘੱਟੋ ਘੱਟ 2-3 ਘੰਟੇ ਲੱਗ ਜਾਣਗੇ, ਪਰ ਆਪਾਂ ਇੰਨਾ ਡੀਪਲੀ ਨਹੀਂ ਜਾਣਾ। ਆਪਾਂ ਨੂੰ ਪੇਪਰ ਦੇ ਬਾਅਦ ਸਿਰਫ ਕੀ ਪੁੱਛਿਆ ਜਾਊਗਾ? ਮੋਸਟ ਇਕੁਅਲ ਕੰਟਰੀ ਦੇ ਵਿੱਚ ਆਪਣਾ ਰੈਂਕ ਕਿੰਨਾ। ਜੇਕਰ ਆਪਾਂ ਪੇਪਰ ਦੇਣਾ ਹੋਵੇ PCS ਦਾ, IAS ਦਾ, ਤਾਂ ਉਹ 'ਚ ਆਪਾਂ ਨੂੰ ਇਹਦੇ ਬਾਰੇ ਚੰਗੀ ਤਰ੍ਹਾਂ ਵਿੱਚ ਵੜ ਕੇ ਸਾਰੀ ਗੱਲਬਾਤ ਪਤਾ ਕਰਨੀ ਪਊਗੀ। ਠੀਕ ਹੈ, ਤਾਂ ਆਪਾਂ ਪੇਪਰ ਦੇਣਾ ਨਾਰਮਲ, ਤਾਂ ਉਹਦੇ ਵਾਸਤੇ ਆਪਣੇ ਵਾਸਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਇਹ ਸੂਚੀ ਅਮੀਰ ਅਤੇ ਗਰੀਬ ਵਰਗ ਦੇ ਲਈ ਉਹਨਾਂ ਦੀ ਆਮਦਨੀ ਨੂੰ ਦੇਖਿਆ ਜਾਂਦਾ ਕਿ ਕੋਈ ਕਿੰਨਾ ਅਮੀਰ ਹੈ, ਕੋਈ ਦੇਸ਼ ਕਿੰਨਾ ਗਰੀਬ ਹੈ। ਉਹਦੇ ਅਨੁਸਾਰ ਤਾਂ ਆਪਣਾ ਰੈਂਕ ਬਾਹਲਾ ਵਧੀਆ ਦੱਸਿਆ ਇਹਨਾਂ ਨੇ, ਪਰ ਇਹ ਇੱਕ ਹਵਾਈ ਰੈਂਕ ਹੈਗਾ ਸੀਗਾ, ਅਸਲ ਦੇ ਵਿੱਚ ਇਹਦੀ ਅਸਲੀਅਤ ਜਿਹੜੀ ਉਹ ਬਹੁਤ ਤੋਂ ਉਲਟ ਹੈਗੀ। ਠੀਕ ਹੈ ਜੀ, ਤੇ ਜੇ ਹੁਣ ਆਪਾਂ ਗੱਲ ਕਰੀਏ ਵਰਲਡ ਬੈਂਕ ਦੀ, ਠੀਕ ਹੈ ਜੀ, ਵਰਲਡ ਬੈਂਕ ਤੋਂ ਆਪਾਂ ਤੋਂ ਪ੍ਰਸ਼ਨ ਪੁੱਛੇ ਜਾਂਦੇ ਆ ਸਭ ਤੋਂ ਪਹਿਲਾਂ ਕਿ ਵਰਲਡ ਬੈਂਕ ਦੀ ਸਥਾਪਨਾ ਕਦੋਂ ਹੋਈ ਸੀਗੀ? ਵਰਲਡ ਬੈਂਕ ਦੀ ਸਥਾਪਨਾ ਹੋਈ ਸੀ ਰਾਜੇ 1944 ਦੇ ਵਿੱਚ। ਇਹਦਾ ਹੈੱਡਕੁਆਟਰ ਕਿੱਥੇ ਆ? ਵਾਸ਼ਿੰਗਟਨ DC, US ਦੇ ਵਿੱਚ ਇਹਦਾ ਹੈੱਡਕੁਆਟਰ ਹੈ। ਤੇ ਪ੍ਰੈਜ਼ੀਡੈਂਟ ਕੌਣ ਹੈ ਇਹਦਾ? ਅਜੇ ਬੰਗਾ ਇਹਦਾ ਪ੍ਰੈਜ਼ੀਡੈਂਟ ਹੈਗਾ ਵਰਲਡ ਬੈਂਕ ਦਾ। ਠੀਕ ਹੈ ਜੀ, ਪ੍ਰਸ਼ਨ ਇਹਨਾਂ ਦੇ ਵਿੱਚੋਂ ਕਿਤੋਂ ਮਰਜ਼ੀ ਪੁੱਛਿਆ ਜਾ ਸਕਦਾ ਗਾ। ਆਹ ਤਾਂ ਹਾਈਲਾਈਟਡ ਪ੍ਰਸ਼ਨ ਹੁੰਦੇ ਆ, ਤਾਂ ਸਟੈਟਿਕ GK ਦਾ ਜਿੱਥੋਂ ਮਰਜ਼ੀ ਤੁਹਾਨੂੰ ਪੁੱਛ ਸਕਦੇ ਆ। ਠੀਕ ਹੈ ਜੀ, ਚਲੋ ਜੀ ਆਪਾਂ ਚੱਲਦੇ ਹਾਂ ਅੱਜ ਦੇ ਲਾਸਟ ਪ੍ਰਸ਼ਨ ਦੇ ਵੱਲ। ਲਾਸਟ ਪ੍ਰਸ਼ਨ ਤੇ ਚੱਲੀਏ। ਕਹਿੰਦੇ ਜੀ ਫਸਟ ਨੈਸ਼ਨਲ ਬਾਇਓ ਬੈਂਕ, ਠੀਕ ਹੈ ਜੀ, ਫਸਟ ਬਾਇਓ ਬੈਂਕ ਹੈ ਜਿਹੜੀ, ਇਹਦਾ ਉਦਘਾਟਨ ਕੀਤਾ ਗਿਆ ਕਿਹਦੇ ਦੁਆਰਾ? ਡਾਕਟਰ ਜਤਿੰਦਰਾ ਵੱਲੋਂ ਇਹਦਾ ਉਦਘਾਟਨ ਕੀਤਾ ਗਿਆ। ਇਹਦਾ ਇੱਕ ਨਾਮ ਹੋਰ ਵੀ ਹੈ ਰਾਜੇ, CSIR IGB, ਆਹ ਵੀ ਇਹਦਾ ਨਾਮ ਹੈਗਾ। ਨੈਸ਼ਨਲ ਬਾਇਓ ਬੈਂਕ ਦਾ ਦੂਜਾ ਨਾਮ ਕੀ ਆ? IGIB। ਤੁਹਾਡੇ ਤੋਂ ਇਹ ਵੀ ਪੁੱਛ ਸਕਦੇ ਆ। ਠੀਕ ਹੈ ਜੀ, IGIB ਦਾ ਉਦਘਾਟਨ ਡਾਕਟਰ ਜਤਿੰਦਰ ਸਿੰਘ ਵੱਲੋਂ ਕਿੱਥੇ ਕੀਤਾ ਗਿਆ ਹੈਗਾ? ਤਾਂ ਇਹ ਉਦਘਾਟਨ ਕੀਤਾ ਗਿਆ ਜੀ ਆਪਣਾ ਨਿਊ ਦਿੱਲੀ ਦੇ ਵਿੱਚ। ਕਿੱਥੇ ਉਦਘਾਟਨ ਕੀਤਾ ਗਿਆ ਜੀ? ਨਿਊ ਦਿੱਲੀ ਦੇ ਵਿੱਚ। ਤਾਂ ਨਿਊ ਦਿੱਲੀ ਦੇ ਵਿੱਚ ਰਾਜੇ ਇੱਕ ਮੀਟਿੰਗ ਨਹੀਂ ਹੋਈ, ਇੱਕ ਮੀਟਿੰਗ ਨਿਊ ਦਿੱਲੀ ਦੇ ਵਿੱਚ ਹੋਰ ਹੋਈ ਹੈ, ਜਿਹੜੀ ਕਿ ਆਪਣੇ ਵਾਸਤੇ ਮੋਸਟ ਮੋਸਟ ਇੰਪੋਰਟੈਂਟ ਹੈ। ਇਹ ਦੋਵੇਂ ਇਕੱਠੇ, ਇੱਕ ਪ੍ਰਸ਼ਨ ਅਲੱਗ ਤੋਂ ਬਣਦਾ ਸੀ, ਉਹ ਨਹੀਂ ਮੈਂ ਬਣਾਇਆ, ਤਾਂ ਤੁਹਾਨੂੰ ਇਹਦੇ ਵਿੱਚ ਵੀ ਸਾਰੀ ਚੀਜ਼ ਮੈਂਸ਼ਨ ਕਰ ਦਿੰਦਾ। ਦੇਖੋ ਜੀ, ਇਸ ਤੋਂ ਇਲਾਵਾ ਦਿੱਲੀ ਦੇ ਵਿੱਚ ਇੱਕ 23ਵੇਂ ਨੰਬਰ ਦੀ ਮੀਟਿੰਗ ਹੋਈ ਹੈ, ਏਸ਼ੀਆ ਰੀਜਨਲ ਮੀਟਿੰਗ। ਤੁਹਾਡੇ ਤੋਂ ਪਹਿਲਾਂ ਤਾਂ ਪ੍ਰਸ਼ਨ ਇਹ ਬਣੂਗਾ ਕਿ ਏਸ਼ੀਆ ਰੀਜਨਲ ਮੀਟਿੰਗ ਕਿੰਨਵੇਂ ਨੰਬਰ ਦੀ ਹੋਈ ਹੈ ਜੀ? 23ਵੇਂ ਨੰਬਰ ਦੀ ਹੋਈ ਹੈ। ਠੀਕ ਹੈ ਜੀ, ਇਹਦੇ ਵਿੱਚ ਚਰਚਾ ਕਾਹਦੀ ਦੀ ਕੀਤੀ ਗਈ ਹੈ? ਇਹਦੇ ਵਿੱਚ ਚਰਚਾ ਕੀਤੀ ਗਈ ਹੈ ਜੀ OPCW ਤੇ ਚਰਚਾ ਕੀਤੀ ਗਈ ਹੈ। ਇਹ ਕੀ ਹੁੰਦਾ ਜੀ? Organisation of the Prohibition of Chemical Weapon। ਇਹਦਾ ਮਤਲਬ ਕਿ ਜਿਹੜੇ ਰਾਜੇ ਆਪਣੇ ਇਹੋ ਜਿਹੇ ਕੈਮੀਕਲੀ ਹਥਿਆਰ ਹੈਗੇ ਜਿਨ੍ਹਾਂ 'ਤੇ ਆਪਣੀ ਰੋਕ ਲੱਗੀ ਹੋਈ ਹੈ, ਉਹਦੇ ਬਾਰੇ ਇਹਦੇ 'ਤੇ ਗੱਲਾਂ ਕੀਤੀਆਂ ਗਈਆਂ ਹੈਗੀਆਂ, ਉਹਦੇ 'ਤੇ ਚਰਚਾ ਕੀਤੀ ਗਈ ਹੈ। ਤਾਂ ਇਹ ਮੀਟਿੰਗ ਵੀ ਰਾਜੇ ਆਪਣੀ ਕਿੱਥੇ ਹੋਈ ਹੈ? ਨਿਊ ਦਿੱਲੀ ਦੇ ਵਿੱਚ ਹੋਈ ਹੈ। ਦੋ ਚੀਜ਼ਾਂ ਯਾਦ ਕਰ ਲਿਓ, ਫਸਟ ਨੈਸ਼ਨਲ ਬਾਇਓ ਬੈਂਕ ਵੀ ਤੇ OPCW, ਜਿਹਨੂੰ Organisation of Prohibition of Chemical Weapon ਕਹਿੰਦੇ ਆ। ਇਹਨਾਂ ਦੋਨਾਂ ਦੀਆਂ ਮੀਟਿੰਗਾਂ ਜਿਹੜੀਆਂ, ਇੱਕ ਉਹਦਾ ਉੱਥੇ ਸਥਾਪਿਤ ਕੀਤਾ ਗਿਆ, ਉਦਘਾਟਨ ਕੀਤਾ ਗਿਆ ਹੈਗਾ। ਠੀਕ ਹੈ ਜੀ, ਉਹਦਾ ਉਦਘਾਟਨ ਕੀਤਾ ਗਿਆ ਹੈਗਾ ਤੇ ਇਹਦਾ ਕੀ ਕਰਿਆ ਗਿਆ ਹੈਗਾ, ਇਹਦੀ ਇੱਥੇ ਮੀਟਿੰਗ ਹੋਈ ਹੈ। ਠੀਕ ਹੈ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ। ਇੱਥੋਂ ਇੱਕ ਪ੍ਰਸ਼ਨ ਹੋਰ ਰਹਿ ਗਿਆ, ਰਹਿ ਗਿਆ, ਰਹਿ ਗਿਆ, ਰਹਿ ਗਿਆ, ਮੈਨੂੰ ਆਇਆ ਸੀ, ਮੈਂ ਕਿਹਾ ਠੀਕ ਕਿਤੇ ਇੱਕ ਪ੍ਰਸ਼ਨ ਹੋਰ ਦੇਖ ਲਓ। ਕਹਿੰਦੇ ਜੀ ਪਹਿਲੇ ਨੀਰਜ ਚੋਪੜਾ ਕਲਾਸਿਕ 2025 ਦਾ ਜੇਤੂ ਕੌਣ ਰਿਹਾ ਹੈਗਾ? ਠੀਕ ਹੈ ਜੀ, ਇਹ ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਕਰਵਾ ਕੇ ਗਿਆ ਕਿ ਨੀਰਜ ਚੋਪੜਾ ਇੱਕ ਨਵਾਂ ਜੈਵਲਿਨ ਥਰੋ ਟੂਰਨਾਮੈਂਟ ਕਰਵਾ ਰਿਹਾ, FDI ਕਰਵਾ ਰਹੀ ਹੈ। ਸਾਰਾ ਕੁਝ ਮੈਂ ਦੱਸ ਕੇ ਸੀ, FDI ਦਾ ਚੇਅਰਮੈਨ ਕੌਣ ਹੈ, ਕਦੋਂ ਸਥਾਪਨਾ ਹੋਈ ਹੈ, ਸਾਰਾ ਕੁਝ ਵੀਡੀਓ ਦੇ ਵਿੱਚ ਦੱਸ ਕੇ ਗਿਆ। ਹੁਣ ਆਪਾਂ ਤੋਂ ਕੀ ਪੁੱਛ ਰਹੇ ਨੇ? ਕਹਿੰਦੇ ਜੀ ਜਿਹੜਾ ਨੀਰਜ ਚੋਪੜਾ ਕਲਾਸਿਕ 2025 ਟੂਰਨਾਮੈਂਟ ਹੋਇਆ ਹੈਗਾ, ਠੀਕ ਹੈ ਜੀ, ਇਹਦਾ ਵਿਨਰ ਕੌਣ ਰਿਹਾ ਹੈਗਾ? ਤਾਂ ਇਹਦਾ ਵਿਨਰ ਭਾਈ ਕੌਣ ਰਿਹਾ ਹੈਗਾ? ਨੀਰਜ ਚੋਪੜਾ ਇਹਦਾ ਵਿਨਰ ਰਿਹਾ ਹੈਗਾ। ਠੀਕ ਹੈ ਜੀ, ਨੀਰਜ ਚੋਪੜਾ ਦਾ ਵਿਨਰ ਰਿਹਾ। ਤੁਹਾਡੇ ਤੋਂ ਇਹ ਪ੍ਰਸ਼ਨ 100% ਪੁੱਛਿਆ ਜਾਊਗਾ, ਕਿਉਂਕਿ ਜਦੋਂ ਤੁਸੀਂ ਨੀਰਜ ਚੋਪੜਾ ਲਿਖਿਆ ਦੇਖ ਲਿਆ, ਤੁਸੀਂ ਕਹੋਗੇ ਕਿ ਜੀ ਇਹਦੇ ਨਾਲ ਤੇਰਾ ਟੂਰਨਾਮੈਂਟ ਹੋਇਆ ਤਾਂ ਇਹ ਕਿਵੇਂ ਜਿੱਤ ਸਕਦਾ ਗਾ? ਠੀਕ ਹੈ, ਤਾਂ ਕਰਕੇ ਬਹੁਤ ਬੱਚੇ ਚੀਜ਼ਾਂ 'ਚ ਗਲਤੀ ਕਰਕੇ ਆਉਣਗੇ, ਤਾਂ ਆਹ ਚੀਜ਼ਾਂ ਧਿਆਨ ਨਾਲ ਦੇਖ ਲਿਓ।
ਠੀਕ ਹੈ ਜੀ। ਬਾਕੀ ਆਪਾਂ ਇਸ ਮੈਚ ਦੇ ਵਿੱਚ ਇਹਨਾਂ ਨੇ 86.18 ਮੀਟਰ ਦੂਰ ਭਾਲਾ ਸਿੱਟਿਆ ਆਪਦਾ, ਠੀਕ ਹੈ ਜੀ। ਜੈਵਲਿਨ ਥਰੂ ਦੇ ਖਿਡਾਰੀ ਹੈ ਇਹ। ਆਹ ਵੀ ਡੇਟ ਜਾਂ ਆਹ ਵੀ ਤੁਸੀਂ ਯਾਦ ਰੱਖਣੀ ਹੈ, 8618, ਠੀਕ ਹੈ ਜੀ। ਇਹ ਵੀ ਪੇਪਰ ਦੇ ਤੁਹਾਨੂੰ ਡਾਇਰੈਕਟ ਪੁੱਛਿਆ ਜਾ ਸਕਦਾ ਹੈਗਾ, ਠੀਕ ਹੈ ਜੀ। ਅਤੇ ਨੀਰਜ ਚੋਪੜਾ ਨੇ ਇਹ ਖਿਤਾਬ ਹੈ ਜਿਹੜਾ ਉਹ ਆਪਣੇ ਨਾਮ ਕੀਤਾ ਗਾ। ਇਹਨਾਂ ਆਪਣੇ ਲੈਕਚਰ ਦੀ ਸਮਾਪਤੀ ਹੁੰਦੀ ਹੈ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਰਾਜੇ। ਬਾਕੀ ਤੁਹਾਡੀ ਨਾ ਜਦੋਂ ਤੁਸੀਂ ਆਪਣੇ ਚੈਨਲ ਦੇ ਵਿੱਚ ਜਾਓਗੇ, ਜਦੋਂ YouTube 'ਤੇ ਸਰਚ ਕਰੋਗੇ FREE PUNJAB EXAM STUDY, ਜਦੋਂ ਤੁਸੀਂ ਆਪਣੇ ਲੋਗੋ 'ਤੇ ਸਰਚ ਕਰੋਗੇ ਨਾ, ਉੱਥੇ ਤੁਹਾਨੂੰ ਉੱਪਰ ਵੀਡੀਓ, ਪਲੇਲਿਸਟ, ਹੋਮ ਕਈ ਚੀਜ਼ਾਂ ਮਿਲਦੀਆਂ ਹਨ। ਤੁਸੀਂ ਪਲੇਲਿਸਟ ਦੇ ਵਿੱਚ ਜਾ ਕੇ 2025 ਵਾਲੇ ਕਰੰਟ ਅਫੇਅਰਾਂ ਦੇ ਵਿੱਚ ਜਾ ਕੇ ਇਹਦੀ ਪੂਰੀ ਪਲੇਲਿਸਟ ਚੈੱਕ ਕਰ ਸਕਦੇ ਹੋ। ਉੱਥੇ ਤੁਹਾਡੇ ਮੈਂ ਸਾਰੇ ਇਹ ਇਕੱਠੇ ਕਰ ਦਿੰਦਾ ਹੁੰਦਾ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।